ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। CHARHDIKLA PUNJAB TV ਤੇ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੋ ਕਿ ਸ਼ਾਇਦ ਮੇਰਾ ਖਿਆਲ ਵੀ ਇਹਨਾਂ ਬਾਰੇ ਵਿਸਥਾਰ ਦੇ ਨਾਲ ਜਿਹੜੀ ਪਹਿਲਾਂ ਜਾਣਕਾਰੀ ਹੈ ਉਹ ਨਹੀਂ ਸੁਣੀ। ਮਿਸਲਾਂ ਬਾਰੇ ਜਾਣਕਾਰੀ, ਜਿਹੜਾ ਸਿੱਖ ਰਾਜ ਮਿਸਲਾਂ ਤੋਂ ਕਿਵੇਂ ਬਣਿਆ, ਮਿਸਲਾਂ ਕਿਵੇਂ ਹੋਂਦ ਵਿੱਚ ਆਈਆਂ, ਇਹਨਾਂ ਦੇ ਬਾਨੀ ਕੌਣ ਸਨ, ਸੋ ਇਹਦੇ ਬਾਰੇ ਆਪਾਂ ਵਿਚਾਰ ਕਰਨੀ ਹੈ। ਸੋ ਆਪਾਂ ਅੱਜ ਆਰੰਭ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਜਿਹੜੀ ਆਰੰਭ ਹੈ, ਇਹਦੇ ਵਿੱਚ ਆਪਾਂ 12 ਮਿਸਲਾਂ, ਉਹਨਾਂ ਦੇ ਨਾਮ ਆਪ ਜੀ ਨਾਲ ਸਾਂਝੇ ਕਰਨ ਲੱਗੇ ਹਾਂ। ਸਭ ਤੋਂ ਪਹਿਲੀ ਮਿਸਲ ਸੀ ਮਿਸਲ ਸੁਕਰਚੱਕੀਆ, ਦੂਜੀ ਮਿਸਲ ਹੈ ਮਿਸਲ ਭੰਗੀਆਂ, ਤੀਜੀ ਮਿਸਲ ਹੈ ਰਾਮਗੜ੍ਹੀਆ ਜੀ, ਚੌਥੀ ਮਿਸਲ ਕਨ੍ਹਈਆ, ਪੰਜਵੀਂ ਮਿਸਲ ਜਿਹਨੂੰ ਨਕਈਆਂ ਦੀ ਮਿਸਲ ਕਿਹਾ ਜਾਂਦਾ ਸੀ, ਛੇਵੀਂ ਮਿਸਲ ਹੈ ਸਿੰਘਾਪੁਰੀਆ, ਜਿਹਨੂੰ ਆਪਾਂ ਫੈਜ਼ਲਾਪੁਰੀਆ ਵੀ ਕਹਿੰਦੇ ਸੀਗੇ, ਇਹ ਛੇਵੀਂ ਮਿਸਲ ਹੈ ਜੀ। ਸੱਤਵੀਂ ਮਿਸਲ ਹੈ ਸ਼ਹੀਦਾਂ, ਜਿਨ੍ਹਾਂ ਨੂੰ ਨਿਹੰਗਾਂ ਵੀ ਕਿਹਾ ਜਾਂਦਾ ਸੀ, ਮਿਸਲ ਨਿਹੰਗਾਂ ਵੀ ਕਹਿੰਦੇ ਸੀ। ਅੱਠਵੀਂ ਮਿਸਲ ਹੈ ਜੀ ਮਿਸਲ ਨਿਸ਼ਾਨਾਂ ਵਾਲੀ, ਨੌਵੀਂ ਮਿਸਲ ਹੈ ਡੱਲੇ ਵਾਲੀਆ ਤੇ 10ਵੀਂ ਮਿਸਲ ਹੈ ਜਿਹੜੀ ਉਹ ਕਰੋੜਾ ਸਿੰਘੀਆ, 11ਵੀਂ ਮਿਸਲ ਆਹਲੂਵਾਲੀਆ ਜਿਹੜੀ ਰਿਆਸਤ ਕਪੂਰਥਲਾ ਦੇ ਵਿੱਚ ਆਉਂਦੀ ਸੀ ਤੇ 12ਵੀਂ ਮਿਸਲ ਹੈ ਜਿਹੜੀ ਉਹ ਫੁਲਕੀਆ। ਇਹ 12 ਮਿਸਲਾਂ ਹੋਈਆਂ ਜੀ। ਇਸ ਤੋਂ ਬਾਅਦ ਸਿੱਖਾਂ ਦਾ ਜਿਹੜਾ ਰਾਜ ਉਹ ਸਥਾਪਿਤ ਹੋਇਆ ਤੇ ਨਾਲ ਇਹਨਾਂ ਦੇ ਜਿਹੜੀਆਂ ਰਿਆਸਤਾਂ ਸਨ, ਆਪਾਂ ਉਹਨਾਂ ਬਾਰੇ ਥੋੜ੍ਹੀ ਜਿਹੀ ਚਾਨਣਾ ਪਾ ਲਈਏ ਕਿ ਜਿਹੜੀ ਰਿਆਸਤ ਸੀ ਉਸ ਸਮੇਂ ਪਟਿਆਲਾ, ਰਿਆਸਤ ਨਾਭਾ, ਰਿਆਸਤ ਜੀਂਦ, ਰਿਆਸਤ ਫਰੀਦਕੋਟ ਤੇ ਰਿਆਸਤ ਕਲਸੀਆਂ। ਹੁਣ ਇਹਨਾਂ ਦੇ ਨਾਲ ਅੱਗੇ ਜਿਹੜੇ ਆਪਾਂ ਗੱਲ ਕਰਦੇ ਹਾਂ ਕਿ ਸਿੱਖ ਮਿਸਲਾਂ ਅਤੇ ਸਰਦਾਰ ਘਰਾਣੇ, ਜਿਹੜੇ ਉਹ ਸਰਦਾਰ ਘਰਾਣੇ ਹੋਏ ਨੇ ਉਹ ਵੀ ਕਾਫੀ ਨੇ। ਉਹਨਾਂ ਸਰਦਾਰ ਘਰਾਣਿਆਂ ਦੇ ਵੀ ਆਪਾਂ ਸ਼ੁਰੂ ਦੇ ਵਿੱਚ ਇੱਕ ਵਾਰ ਨਾਮ ਲੈ ਦਈਏ ਇਹ ਵੀਡੀਓ ਦੇ ਵਿੱਚ ਆਪਾਂ, ਕਿਉਂਕਿ ਜਾਣਕਾਰੀ ਹਜੇ ਸਾਂਝੀ ਕਰਨੀ ਚਾਹੁੰਦੇ ਹਾਂ। ਤੇ ਪਹਿਲੇ ਜਿਹੜੇ ਪੁਰਾਤਨ ਸਿੱਖ ਸਰਦਾਰ ਘਰਾਣੇ ਸੀ ਉਹਨਾਂ ਦੇ ਨਾਮ ਨੇ ਜੀ ਸੰਧਾਵਾਲੀਏ ਸਰਦਾਰ, ਸਰਦਾਰ ਹਰੀ ਸਿੰਘ ਨਲਵਾ, ਜਿਹਨੂੰ ਅਸੀਂ ਸਾਰੇ ਜਾਣਦੇ ਹਾਂ, ਹਰੀ ਸਿੰਘ ਨਲੂਆ, ਜਿਹਨੇ ਖੈਬਰ ਦਰੇ ਤੱਕ ਜਿੱਤ ਹਾਸਲ ਕੀਤੀ, ਉਹ ਸਰਦਾਰ ਸਿੰਘ ਹਰੀ ਨਲਵਾ ਜਿਹੜੇ ਇਹ ਵੀ ਇੱਕ ਸਰਦਾਰ ਘਰਾਣਿਆਂ ਦੇ ਵਿੱਚੋਂ ਸਨ। ਸਰਦਾਰ ਸਾਮ ਸਿੰਘ ਅਟਾਰੀ ਵਾਲਾ, ਤੁਸੀਂ ਸਾਰੇ ਜਾਣਦੇ ਹੋ ਇਹਨਾਂ ਨੂੰ, ਰਾਜਾ ਸ਼ੇਰ ਸਿੰਘ ਜੀ ਅਟਾਰੀ ਵਾਲਾ ਤੇ ਸਰਦਾਰ ਜਵਾਲਾ ਸਿੰਘ ਪਟਾਣੀਆਂ, ਸਰਦਾਰ ਸੰਤਾ ਸਿੰਘ ਐਮਾ, ਜਮਾਂਦਾਰ ਖੁਸ਼ਹਾਲ ਸਿੰਘ ਤੇ ਰਾਜਾ ਤੇਜ ਸਿੰਘ।
ਰਾਜਾ ਲਾਲ ਸਿੰਘ ਮਿਸਰ, ਸਰਦਾਰ ਲਹਿਣਾ ਸਿੰਘ ਤੇ ਰਣਜੋਧ ਸਿੰਘ ਮਜੀਠਾ, ਸਰਦਾਰ ਸੁੰਦਰ ਸਿੰਘ ਮਜੀਠਾ, ਸਰਦਾਰ ਅਮਰ ਸਿੰਘ ਛੋਟਾ ਮਜੀਠਾ, ਸਰਦਾਰ ਫਤਿਹ ਸਿੰਘ ਤੇ ਅਤਰ ਸਿੰਘ ਕਾਲਿਆਂ ਵਾਲੇ, ਸਰਦਾਰ ਮਾਨ ਸਿੰਘ, ਫਤਿਹ ਸਿੰਘ ਮਾਨ, ਸਰਦਾਰ ਕਾਹਨ ਸਿੰਘ ਮਾਨ, ਸਰਦਾਰ ਸਰਜਾ ਸਿੰਘ ਮਾਨ। ਇਹ ਸਰਦਾਰ ਘਰਾਣੇ ਨੇ ਜੀ ਜਿਨ੍ਹਾਂ ਦੀ ਆਪਾਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਸਰਦਾਰ ਨਿਧਾਨ ਸਿੰਘ ਪੰਜ ਹੱਥਾ, ਜਿਹਦੇ ਅਸੀਂ ਬੜੇ ਜਿਨ੍ਹਾਂ ਨੇ ਯੁੱਧ ਲੜੇ, ਜਿਹਨੂੰ ਪੰਜ ਹੱਥਾ ਕਿਹਾ ਜਾਂਦਾ, ਇਹਦੀ ਆਪਾਂ ਸਪੈਸ਼ਲ ਇੱਕ ਵੀਡੀਓ ਪਾਵਾਂਗੇ, ਸਾਂਝੀ ਕਰਾਂਗੇ ਕਿ ਉਹਨਾਂ ਨੂੰ ਪੰਜ ਹੱਥਾ ਕਿਉਂ ਕਿਹਾ ਜਾਂਦਾ ਸੀਗਾ। ਸਰਦਾਰ ਘਰਾਣਿਆਂ ਦੇ ਵਿੱਚੋਂ ਸੀਗੇ ਸਰਦਾਰ ਨਿਧਾਨ ਸਿੰਘ ਹੱਟੂ, ਸਰਦਾਰ ਗੁਲਾਬ ਸਿੰਘ ਪਹੁਵਿੰਡੀਆ, ਸਰਦਾਰ ਧੰਨਾ ਸਿੰਘ ਮਲਵਈ, ਸਰਦਾਰ ਧੰਨਾ ਸਿੰਘ ਬਤਾਲੀਆ, ਸਰਦਾਰ ਜੈ ਸਿੰਘ ਮਨਿਹਾਲਾ, ਜੈ ਸਿੰਘ ਕੋਟ ਸੈਦ ਮਹਮੂਦ, ਸਰਦਾਰ ਹੁਕਮਾ ਸਿੰਘ ਚਿਮਨੀ, ਭਾਈ ਗੁਰਮੁਖ ਸਿੰਘ, ਭਾਈ ਰਾਮ ਸਿੰਘ, ਸਰਦਾਰ ਮਿਲਖਾ ਸਿੰਘ ਥੇਪੁਰੀਆ, ਸਰਦਾਰ ਲੱਖਾ ਸਿੰਘ ਠੇਠਰ, ਕਰਮ ਸਿੰਘ ਚਾਹਲ, ਕਰਮ ਸਿੰਘ ਛੀਨਾ, ਫਤਿਹ ਸਿੰਘ ਸਿੰਧਵਾ, ਜਵੰਦ ਸਿੰਘ ਮੋਕਲ, ਸਰਦਾਰ ਮੋਹਰ ਸਿੰਘ ਲੰਮਾ, ਸਰਦਾਰ ਗੁਰਮੁਖ ਸਿੰਘ ਲੰਮਾ, ਸਰਦਾਰ ਪੰਜਾਬ ਸਿੰਘ ਕਰਜਾਖੀਆ, ਸਰਦਾਰ ਫਤਿਹ ਸਿੰਘ ਸ਼ਾਸੀ, ਸਰਦਾਰ ਖੁਸ਼ਹਾਲ ਸਿੰਘ ਕਲਾਸ ਬਾਜਵਾ, ਸਰਦਾਰ ਜੋਧ ਸਿੰਘ ਕਲਾਸ ਬਾਜਵਾ, ਸਰਦਾਰ ਮਤਾਬ ਸਿੰਘ ਬਡਾਲਾ ਸੰਧੂਆਂ, ਸਰਦਾਰ ਲਾਲ ਸਿੰਘ ਸਿਰਾਂ ਵਾਲੀ, ਸਰਦਾਰ ਅਮਰ ਸਿੰਘ ਬਾਘਾ, ਸਰਦਾਰ ਗੁਲਾਬ ਸਿੰਘ ਭਾਗੋਵਾਲੀਆ, ਸਰਦਾਰ ਨਾਰ ਸਿੰਘ ਚਮਿਆਰੀ, ਸਰਦਾਰ ਰਾਮ ਸਿੰਘ ਚੱਬਾ, ਸਰਦਾਰ ਗੌਰ ਸਿੰਘ ਮਾੜੀ, ਸਰਦਾਰ ਬੜ ਸਿੰਘ ਮੁਕੇਰੀਆਂ, ਕੈਥਲ ਦਾ ਭਾਈ ਘਰਾਣਾ, ਸਰਦਾਰ ਭੰਗਾ ਸਿੰਘ ਥਨੇਸਰ, ਰਾਜਾ ਅਜੀਤ ਸਿੰਘ ਲਾਡਵਾ, ਭਦੌੜ ਘਰਾਣਾ ਜਿਹੜਾ ਭਦੌੜ ਬਰਨਾਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਮਲੌਦ ਘਰਾਣਾ, ਬੁੱਢਰ ਖਾਨ ਦਾ ਸਰਦਾਰ ਘਰਾਣਾ, ਸਰਦਾਰ ਕਰਮ ਸਿੰਘ ਸ਼ਾਹਬਾਦ, ਸਰਦਾਰ ਭਾਗ ਸਿੰਘ ਬੂੜੀਆ ਤੇ ਰਾਏ ਸਿੰਘ ਜਗਾਧਰੀ, ਸਰਦਾਰ ਰਤਨ ਸਿੰਘ ਭੰਗੂ। ਹਾਂਜੀ, ਰਤਨ ਸਿੰਘ ਭੰਗੂ ਦਾ ਜਿਹੜਾ ਇਤਿਹਾਸ ਜਿਹੜਾ ਆਪਣਾ ਆਉਂਦਾ ਗਾ ਪੁਰਾਤਨ ਜਿਹੜੀ ਸਿੱਖ ਤਵਾਰੀਖ ਦੇ ਜਿਹੜੇ ਇਤਿਹਾਸ ਨੇ, ਰਤਨ ਸਿੰਘ ਭੰਗੂ ਦੇ ਦੋ ਭਾਗਾਂ ਦੇ ਵਿੱਚ ਹੈ, ਉਹਨਾਂ ਨੂੰ ਪੜ੍ਹਿਓ, ਬੜਾ ਸੋਹਣਾ ਇਤਿਹਾਸ ਉਹਨਾਂ ਦੇ ਵਿੱਚ ਰਤਨ ਸਿੰਘ ਭੰਗੂ ਨੇ ਲਿਖਿਆ ਹੋਇਆ। ਸਰਦਾਰ ਹਿੰਮਤ ਸਿੰਘ ਅਲੌਲਪੁਰ। ਇਹ ਮਿਸਲਾਂ ਦੇ ਨਾਲ ਇਹ ਸਰਦਾਰ ਘਰਾਣੇ ਆ ਜੀ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਆਪਾਂ ਇੱਕ ਬੇਨਤੀ ਜ਼ਰੂਰ ਕਰਾਂਗੇ, ਜਿੰਨੇ ਵੀ ਸਾਡੇ ਦਰਸ਼ਕ ਵੀਰ ਦੇਖਦੇ ਆ CHARHDIKLA PUNJAB TV ਨੂੰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪੰਜਾਬ ਦੇ ਹਰ ਵਾਸੀ ਤੱਕ ਇਹ ਵੀਡੀਓ ਪੁੱਜੇ ਜੋ ਵੀ ਸਿੱਖ ਕੌਮ ਦੇ ਨਾਲ ਸੰਬੰਧਿਤ ਹੈ, ਕਿਉਂਕਿ ਉਹਨਾਂ ਨੂੰ ਸਾਡੇ ਸਰਦਾਰ ਘਰਾਣਿਆਂ ਬਾਰੇ ਪਤਾ ਹੋਣਾ ਚਾਹੀਦਾ ਹੈ, ਸਾਡੀਆਂ ਮਿਸਲਾਂ ਬਾਰੇ ਪਤਾ ਹੋਣਾ ਚਾਹੀਦਾ। ਆਓ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਮਿਸਲਾਂ ਨੇ ਜਿਹੜੀਆਂ ਇਹ ਬਣੀਆਂ ਕਿਵੇਂ। ਆਪਾਂ ਤਾਂ ਆਰੰਭ ਕੀਤੀਆਂ ਨੇ ਕਿਉਂਕਿ ਬੜੀ ਘੋਖ ਕੀਤੀ ਹੈ ਕਿ ਇਹ ਜਿਹੜੀਆਂ ਵੀਡੀਓ ਸੀ ਸਿੱਖ ਮਿਸਲਾਂ ਤੇ, ਇਹ ਬਣੀਆਂ ਕਿਵੇਂ, ਕਿਹੜੀਆਂ ਸੀ, ਇਹ ਕਦੋਂ ਸ਼ੁਰੂ ਹੋਈਆਂ, ਇਹਨਾਂ ਬਾਰੇ ਜ਼ਿਆਦਾ ਜਾਣਕਾਰੀ ਸਾਨੂੰ YouTube ਜਾਂ Facebook ਜਾਂ Instagram ਤੇ ਨਹੀਂ ਮਿਲਦੀ। ਸੋ ਆਓ ਮਿਸਲਾਂ ਕਿਵੇਂ ਬਣੀਆਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸ਼ਹੀਦ ਹੁੰਦੇ ਨੇ, ਉਸ ਤੋਂ ਬਾਅਦ 10 ਸਾਲ, ਕਿਉਂਕਿ ਉਸ ਸਮੇਂ ਜ਼ੁਲਮ ਦੀ ਬੜੀ ਇੰਤਹਾ ਹੋ ਗਈ ਸੀ, 10 ਸਾਲ ਜਿਹੜੇ ਸਿੰਘ ਨੇ ਉਹ ਚੁੱਪ ਰਹੇ ਨੇ, ਜੰਗਲਾਂ ਦੇ ਵਿੱਚ ਰਹੇ ਨੇ। ਉਸ ਤੋਂ ਬਾਅਦ ਫੱਗਣ ਦੇ ਵਿੱਚ ਜਿਹੜਾ 1782, ਬਿਕਰਮੀ 1726 ਈਸਵੀ ਨੂੰ ਭਾਈ ਤਾਰਾ ਸਿੰਘ ਜੀ ਪਿੰਡਵਾ ਵਾਲੇ ਸ਼ਾਹੀ ਫੌਜ ਨਾਲ ਲੜ ਕੇ ਸ਼ਹੀਦ ਹੁੰਦੇ ਆ। 1726 ਬਿਕਰਮੀ ਨੂੰ, 1782 ਜਿਹੜਾ ਪਹਿਲਾ ਫੱਗਣ ਹੈ ਤੇ ਈਸਵੀ 1726, ਬਿਕਰਮੀ 1782। ਸੋ ਇਹ ਘਟਨਾ ਜਿਹੜੀ ਹੈ ਨਾ, ਇਹ ਤੋਂ ਸਿੰਘ ਭੜਕ ਗਏ, ਕਿਉਂਕਿ ਭਾਈ ਤਾਰਾ ਸਿੰਘ ਵਾ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਉਸ ਤੋਂ ਬਾਅਦ ਸਿੰਘ ਗੁੱਸੇ ਦੇ ਵਿੱਚ ਆਉਂਦੇ ਆ, ਰੋਹ ਦੇ ਵਿੱਚ ਆਉਂਦੇ ਆ। ਜਿਵੇਂ ਆਪਾਂ ਸ਼ਬਦ ਪੜ੍ਹਦੇ ਆ ਪਾਤਸ਼ਾਹ ਜੀ ਦਾ, "ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ।" ਜਦੋਂ ਬਾਣ ਲੱਗਦਾ ਫਿਰ ਰੋਸ ਵੀ ਜਾਗਣਾ ਇਹ ਲਾਜ਼ਮੀ ਹੈ। ਸੋ ਇਸ ਤੋਂ ਬਾਅਦ, ਤਾਰਾ ਸਿੰਘ ਤੋਂ ਬਾਅਦ ਜਦੋਂ 1726 ਈਸਵੀ ਹੁੰਦੀ ਹੈ, ਸਿੰਘ ਫਿਰ ਉੱਠਦੇ ਆ। ਫਿਰ ਇਹ ਘਟਨਾ ਤੋਂ ਬਾਅਦ ਜਿੱਥੇ ਜਿੱਥੇ ਮੁਗਲਾਂ ਦੇ ਰਾਜ, ਕਿਉਂਕਿ ਇੱਕ ਕਈ ਵਾਰ ਵੀਡੀਓ ਦੇ ਵਿੱਚ ਇੱਕ ਦੋ ਦੇਖਿਆ ਕਿ ਸਿੰਘਾਂ ਨੇ ਲੁੱਟ ਮਚਾਈ। ਸਿੰਘਾਂ ਨੇ ਜੀ ਉਹ ਲੁੱਟ ਨਹੀਂ ਮਚਾਈ ਕਿ ਕਿਸੇ ਗਰੀਬ ਤੇ ਜ਼ੁਲਮ ਕੀਤਾ, ਕਿਸੇ ਔਰਤਾਂ ਤੇ ਜ਼ੁਲਮ ਕੀਤਾ, ਨਹੀਂ। ਜਿੱਥੇ ਜਿੱਥੇ ਮੁਗਲ ਹਕੂਮਤ ਦੇ ਅੱਡੇ ਸੀਗੇ, ਉਹਨਾਂ ਤੇ ਹਮਲੇ ਕੀਤੇ, ਉਹਨਾਂ ਦੇ ਸ਼ਾਹੀ ਖਜ਼ਾਨਿਆਂ ਨੂੰ ਲੁੱਟਿਆ ਥਾਂ ਥਾਂ ਤੇ। ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਨੇ ਫਿਰ ਸਿੰਘਾਂ ਨੂੰ ਸ਼ਾਂਤ ਕਰਨ ਵਾਸਤੇ ਨਵਾਬੀ ਦਾ ਜਿਹੜਾ ਅਹੁਦਾ ਦੇਣ ਵਾਸਤੇ ਤੇ 1 ਲੱਖ ਸਾਲਾਨਾ ਦੀ ਜੰਗੀਰ ਪੇਸ਼ਕਸ਼ ਕੀਤੀ ਕਿ ਨਵਾਬ ਤੁਸੀਂ ਆਪਣਾ ਬਣਾ ਲਓ। ਸਮਝੌਤਾ ਕਰਨ ਵਾਸਤੇ, ਸਿੰਘਾਂ ਨੂੰ ਸ਼ਾਂਤ ਕਰਨ ਵਾਸਤੇ ਇਹ ਦਿੱਲੀ ਦਾ ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀ, ਮੁਹੰਮਦ ਸ਼ਾਹ ਸੀ। ਤੇ ਹੁਣ ਪੰਥ ਨੇ ਫਿਰ ਇਹ ਤੇ ਕੀ ਕੀਤਾ? 1726 ਨੂੰ ਭਾਈ ਤਾਰਾ ਸਿੰਘ ਜੀ ਸ਼ਹੀਦ ਹੁੰਦੇ ਆ। ਉਸ ਤੋਂ ਬਾਅਦ 7 ਸਾਲ ਬਾਅਦ, 7 ਸਾਲ ਬਹੁਤ ਸਿੰਘਾਂ ਨੇ ਮੁਗਲਾਂ ਤੇ ਜ਼ੁਲਮ ਢਾਏ ਨੇ, ਉਹ ਡਰਨ ਲੱਗ ਗਏ। ਉਹਨਾਂ ਨੇ ਨਵਾਬੀ ਦੀ ਪੇਸ਼ਕਸ਼, 1 ਲੱਖ ਸਾਲ ਦੀ ਜੰਗੀਰ ਦੀ ਪੇਸ਼ਕਸ਼ ਕੀਤੀ ਹੈ। 1733 ਈਸਵੀ ਨੂੰ, 1733 ਈਸਵੀ ਨੂੰ ਸਰਦਾਰ ਜਿਹਨੂੰ ਅਸੀਂ ਕਹਿੰਦੇ ਨਾ ਨਵਾਬ ਕਪੂਰ ਸਿੰਘ, ਉਹਨਾਂ ਨੂੰ ਨਵਾਬੀ ਦਾ ਖਿਤਾਬ 1733 ਈਸਵੀ ਨੂੰ ਦਿੱਤਾ ਜੀ ਤੇ ਨਵਾਬ ਕਪੂਰ ਸਿੰਘ ਦੇ ਨਾਲ ਪ੍ਰਸਿੱਧ ਹੋਏ ਆ। ਤੇ ਫਿਰ ਜਥੇਦਾਰ ਦਾ ਜਿਹੜਾ ਅਹੁਦਾ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦ ਹੋਣ ਤੋਂ ਬਾਅਦ ਸਾਰੇ ਪੰਥ ਨੇ ਜਿਹੜਾ ਦੀਵਾਨ ਦਰਬਾਰਾ ਸਿੰਘ ਸੀ, ਉਹਨੂੰ ਪੰਥ ਦਾ ਜਥੇਦਾਰ ਮੰਨਿਆ ਹੋਇਆ ਸੀ। ਹੁਣ ਜਥੇਦਾਰ ਜਿਹੜੇ ਦਰਬਾਰਾ ਸਿੰਘ ਸੀ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਜਥੇਦਾਰੀ ਦਾ ਜਿਨ੍ਹਾਂ ਕੋਲੇ ਅਹੁਦਾ ਸੀ, ਉਹ ਚੜ੍ਹਾਈ ਕਰਦੇ ਆ, ਉਹ ਸੁਰਗਵਾਸ ਹੁੰਦੇ ਆ 1734 ਈਸਵੀ ਨੂੰ। ਚੇਤੇ ਰੱਖਿਓ, 1733 ਈਸਵੀ ਨੂੰ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਾ ਖਿਤਾਬ ਬਖਸ਼ਿਆ ਗੁਰੂ ਪਾਤਸ਼ਾਹ ਦੀ ਰਹਿਮਤ ਦੇ ਨਾਲ। ਤੇ ਜਦੋਂ ਨਵਾਬੀ ਦਾ ਖਿਤਾਬ ਮਿਲਦਾ, ਉਸ ਤੋਂ ਇੱਕ ਸਾਲ ਬਾਅਦ 1734 ਨੂੰ ਜਿਹੜੇ ਪੰਥ ਦੇ ਜਥੇਦਾਰ ਸਨ ਦਰਬਾਰਾ ਸਿੰਘ, ਉਹ ਚੜ੍ਹਾਈ ਕਰ ਜਾਂਦੇ ਆ, ਸੁਰਗਵਾਸ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਜਥੇਦਾਰੀ ਦਾ ਅਹੁਦਾ ਹੈ, ਉਹ ਵੀ ਭਾਈ ਨਵਾਬ ਜਿਹੜੇ ਕਪੂਰ ਸਿੰਘ ਨੇ, ਉਹਨਾਂ ਨੂੰ ਹੀ ਦਿੱਤਾ ਜਾਂਦਾ। ਜਥੇਦਾਰ ਨਵਾਬ ਕਪੂਰ ਸਿੰਘ ਉਸ ਤੋਂ ਬਾਅਦ ਇਹਨਾਂ ਨੂੰ ਬੁਲਾਇਆ ਜਾਂਦਾ ਸੀ, ਜਥੇਦਾਰ ਨਵਾਬ ਕਪੂਰ ਸਿੰਘ। ਤੇ ਇੰਨੀ ਜਿਹੜੀ ਚੰਗੀ ਸੋਚ ਨਵਾਬ ਕਪੂਰ ਸਿੰਘ ਦੀ ਤੇ ਚੜ੍ਹਦੀ ਕਲਾ, ਰਹਿਤ ਵਹਿਤ ਦੇ ਵਿੱਚ ਰਹਿਣ ਵਾਲੇ ਸਿੰਘ, ਜਿਹੜੇ ਘੋੜਿਆਂ ਦੀ ਲਿੱਦ ਚੱਕਦੇ ਸਨ, ਬੇਸ਼ੱਕ ਸੇਵਾ ਕਰਦੇ ਸਨ, ਉਹ ਸੇਵਾ ਉਹਨਾਂ ਨੇ ਪੰਥ ਤੋਂ ਮੰਗ ਕੇ ਲਈ ਸੀ। ਉਹਨਾਂ ਨੇ ਇੰਨੀ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਨਿਭਾਈਆਂ ਕਿ ਸਿੰਘਾਂ ਦੀ ਬੜੀ ਭਾਰੀ ਗਿਣਤੀ ਵੱਧ ਗਈ ਸੀ ਉਸ ਸਮੇਂ। ਤੇ ਕਪੂਰ ਸਿੰਘ ਜਥੇਦਾਰ ਜਿਹੜੇ ਨਵਾਬ ਕਪੂਰ ਸਿੰਘ ਨੇ, ਇਹਨਾਂ ਨੇ ਪ੍ਰਬੰਧ ਨੂੰ ਸੁਖਾਲਾ ਕਰਨ ਵਾਸਤੇ, ਇਹ ਤੋਂ ਬਾਅਦ ਜਿਹੜੀ ਮਿਸਲਾਂ ਦੀ ਗੱਲ ਚੱਲੂਗੀ, ਆਪਾਂ ਉੱਥੇ ਹੀ ਆਉਣਾ ਹੈ ਕਿ ਮਿਸਲਾਂ ਦੀ ਜਿਹੜੀ ਆਰੰਭਤਾ ਕਿਵੇਂ ਹੋਈ ਹੈਗੀ। ਹੁਣ ਪੰਥ ਦੀ ਜਿਹੜਾ ਤੌਰ ਤਰੀਕਾ ਜਿਹੜਾ ਵਿਚਰਨ ਦਾ, ਉਹਨੂੰ ਸੌਖਾ ਕਰਨ ਵਾਸਤੇ ਉਹਨਾਂ ਨੇ ਦੋ ਦਲ ਬਣਾਏ ਨੇ ਜੀ, ਜਿਹੜੇ ਆਪਾਂ ਜਾਣਦੇ ਹਾਂ ਕਿ ਬੁੱਢਾ ਦਲ ਤੇ ਨਾਲ ਬੁੱਢਾ ਦਲ ਜਿਹੜਾ ਇੱਕ ਤਰਨਾ ਦਲ ਬਣਾ ਦਿੱਤਾ ਗਿਆ। ਬੁੱਢਾ ਦਲ ਤੇ ਤਰਨਾ ਦਲ ਆਪਾਂ ਦੋ ਦੇਖਦੇ ਹਾਂ ਇਸ।